ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੰਘਰੇੜੀ, ਜ਼ਿਲ੍ਹਾ ਸੰਗਰੂਰ, ਪਿੰਡ ਸੰਘਰੇੜੀ ਬਾਈ ਕੋਲ ਪਹੁੰਚੇ ਹਾਂ। ਹੋਰ ਜੀ ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ। ਹੋਰ ਆਪਣੇ ਝੋਟੀ ਇੱਕ ਦਿਖਾਉਣੀ ਆ ਵੀਰੇ?
ਹਾਂਜੀ, ਇੱਕ ਹੈ ਜੀ।
ਬਾਈ ਕੋਲ ਇੱਕ ਝੋਟੀ ਸੂਈ ਹੋਈ ਦਿਖਾਉਣੀ ਆ ਤੇ ਬਾਕੀ ਬਾਈ ਤੋਂ ਡਿਟੇਲ ਲੈ ਕੇ ਦੇਵਾਂ। ਇੱਕ ਟਰੈਕਟਰ ਆ ਬਾਈ ਲਵੇ ਆਪਣਾ ਪੰਜਾਹ ਫਾਰਮ ਹਨਾ, ਪੰਜਾਹ ਫਾਰਮ ਹਨਾ ਵੀਰੇ, ਇਹ ਵੀ ਬਕਿਆਊ ਆ ਬਾਈ ਕੋਲ।
ਹਾਂਜੀ, ਫਰੰਟ।
ਪਹਿਲਾਂ ਝੋਟੀ ਦਿਖਾਉਣੇ ਆ ਤੋਰ ਕੇ, ਲੈ ਆਜੋ ਸੱਜਣੋ। ਲੈ ਮਾਰ ਦੇਖੋ ਵੀ ਕੈਮਰਾ ਝੋਟੀ ਦੇ ਆਲੇ ਦਾਲੇ ਸਾਰੇ। ਸੂਈ ਹੋਈ ਆ ਮਿੱਤਰੋ ਝੋਟੀ। ਲਓ ਵੀਰੇ ਖੋਲ ਦੋ, ਤੋਰ ਦੋ, ਉਧਰ ਨੂੰ ਹੀ ਤੋਰ ਦੋ। ਲੈ ਦੇਖ ਸਕਦੇ ਹੋ ਮਿੱਤਰੋ, ਵੱਡੀ ਬੁੱਢੀ ਬਹੁਤ ਆ। ਲਵੇ ਜੀ ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਵੱਖਰਾ ਵੱਖਰਾ ਥਣ ਲੱਗਾ ਹੋਇਆ ਮੁੱਠੀ ਵਾਲਾ। ਲੈ ਦੇਖ ਸਕਦੇ ਹੋ ਮਿੱਤਰੋ, ਇਹ ਭਾਈ ਦੀ ਲਵੇ ਜੇ ਮਾਰਦੇ ਇਹਦੀ ਲੇਵੇ ਤੇ ਕੈਮਰਾ।
ਨਾ ਤੇ ਨਾ
ਲੈ ਬੰਨ ਲਾ ਬਾਈ ਡਿਟੇਲ, ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ। ਹੁਣ ਮਾਰ। ਇਹ ਦੇਖ ਸਕਦੇ ਹੋ ਮਿੱਤਰੋ, ਗਾੜੀ ਪਸਾੜੀ ਦਾ ਫੁੱਲ ਆ ਲੇਵਾ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਥਣ ਵੀ ਬਹੁਤ ਵਧੀਆ ਲੱਗੇ ਨੇ, ਧਾਰ ਪੋਲੀ ਆ ਬਿਲਕੁਲ, ਪਿੱਠ ਪੁੜੇ ਦੀ ਵੀ ਚੰਗੀ ਆ ਝੋਟੀ, ਦੇਖ ਸਕਦੇ ਹੋ। ਥਣ ਥਣ ਬਹੁਤ ਵਧੀਆ ਲੱਗੇ ਹੋਏ ਨੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ। ਵੀਰੇ ਆਜੋ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਬਾਰਾਂ ਤੋਂ ਤੇਰਾਂ ਦਿਨ ਹੋ ਗਏ।
ਬਾਰਾਂ ਤੋਂ ਤੇਰਾਂ ਦਿਨ ਹੋ ਗਏ। ਦੁੱਧ ਕਿੰਨਾ ਹਾਜ਼ਰ ਆ ਵੀਰੇ?
ਦੁੱਧ ਜੀ ਨੌਂ ਲੀਟਰ ਤਿਆਰ ਆ, ਆਪਾਂ ਦਸ ਕਿਵੇਂ, ਕੀ ਫਾਇਦਾ ਝੂਠ ਮਾਰ ਕੇ, ਨੌਂ ਲੀਟਰ ਪੂਰਾ ਨੈਟ ਤਿਆਰ ਆ ਕੰਡੇ ਵਾਲਾ।
ਠੀਕ ਆ ਜੀ, ਠੀਕ ਆ। ਬਾਈ ਨੇ ਦੇਖੋ ਸੱਚ ਦੱਸਿਆ, ਕਹਿੰਦਾ ਨੌਂ ਲੀਟਰ ਦੁੱਧ ਤਿਆਰ ਆ ਕੰਡੇ ਵਾਲਾ। ਤੇ ਬਾਕੀ ਮਗਰ ਕੱਟਾ ਹੀ ਕੱਟੀ ਆ ਵੀਰੇ?
ਕੱਟਾ ਜੀ, ਦੂਜੇ ਸੂਏ ਸੂਈ ਹੈ ਜੀ, ਆਪਣੀ ਘਰ ਦੀ ਝੋਟੀ ਆ।
ਕੱਟਾ ਦੂਜੇ ਸੂਏ ਸੂਈ ਆ, ਘਰ ਦੀ ਝੋਟੀ ਆ ਬਾਈ ਦੀ, ਕੋਈ ਇਹਦਾ ਵਪਾਰ ਦਾ ਕੰਮ ਨਹੀਂ, ਘਰੀਂ ਰੱਖਦਾ ਬਾਈ ਝੋਟੀਆਂ, ਦੁੱਧ ਤੇ ਲਾਈਆਂ ਹੋਈਆਂ ਨੇ ਬਾਈ ਦੀਆਂ।
ਸੀਲ ਠੰਡੀ ਪੂਰੀ ਹੈ ਜੀ, ਪੂਰੀ ਸੀਲ ਠੰਡੀ ਹੈ ਜੀ।
ਠੰਡੀ ਸੀਲ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਧਾਰ ਪੋਲੀ ਆ ਤੇ ਕੱਦ ਕਾਠ ਵੀ ਵਾਹਵਾ ਬਾਈ।
ਪੋਲੀ ਧਾਰ ਆਈ ਜਮੀ।
ਹਾਂ, ਕੱਦ ਕਾਠ ਦੇਖ ਸਕਦੇ ਹੋ, ਮੋਢਿਆਂ ਬਰਾਬਰ ਹੀ ਹੁੰਦਾ, ਥੋੜਾ ਮੋਟੀ ਉਹ ਨਿਮਦੀ ਆ ਮੋਢਿਆਂ ਤੋਂ।
ਹਾਂ, ਕੱਦ ਕੱਟ ਬਹੁਤ।
ਇਹਦਾ ਬਾਈ ਆਪਾਂ ਜਾਇਜ਼ ਜਾਂ ਕੀ ਰੇਟ ਲੈ ਲਾਂਗੇ, ਕਿੰਨੇ ਦੀ ਦੇ ਦਾਂਗੇ ਆਪਾਂ ਇਹ?
ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜੀ।
ਬਾਈ ਕਹਿੰਦਾ ਇੱਕ ਲੱਖ ਦਸ ਹਜ਼ਾਰ ਡਿਮਾਂਡ ਆ, ਬਾਕੀ ਉਹ ਚੋਂ ਮਾਣ ਤਾਣ ਹੋ ਜਾਊਗਾ।
ਹੋ ਜੂਗਾ ਜੀ, ਹੋ ਜੂਗਾ। ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ ਜੀ, ਉਹਦਾ ਹੋਰ ਮਾਨਦਾਨ ਕਰਾਂਗੇ।
ਠੀਕ ਆ, ਠੀਕ ਆ। ਜਿਹੜਾ ਚੈਨਲ ਨੂੰ ਦੇਖ ਕੇ ਆਊ ਮਿੱਤਰ ਸੱਜਣਾ, ਉਹਦਾ ਖੁੱਲੇ ਦਿਲੋਂ ਮਾਣ ਤਾਣ ਹੋ ਜਾਊਗਾ, ਵਧੀਆ ਮਾਣ ਤਾਣ ਹੋ ਜੂ।
ਹਾਂ, ਜਮੀ ਪੋਲੀ ਧਾਰ ਆ ਜੀ, ਜਮੀ ਪੋਲੀ ਧਾਰ ਆ ਜੀ,
ਜਮੀ ਰੂੰ ਵਰਗੀ ਧਾਰ ਆ, ਕੋਈ ਘਰ ਤੇ ਘਰ ਦੇ ਬਜ਼ੁਰਗ ਚੋਣ, ਕੋਈ ਵੀ ਚੋਵੇ, ਕੁਛ ਮਰਜ਼ੀ ਪਾ ਦਿਓ, ਖਾਣ ਪੀਣ ਦੀ ਖੁੱਲੀ ਆ।
ਜਮੀ ਸੀਲ ਆ ਜੀ। ਕੁਛ ਪਾ ਦਿਓ ਜੀ ਇਹਨੂੰ।
ਤੇ ਇੱਕ ਲੱਖ ਦਸ ਹਜ਼ਾਰ ਲੈ ਲਾਂਗੇ ਤੇ ਬਾਕੀ ਮਾਣ ਤਾਣ ਖੁੱਲਾ ਹੋ ਜੂ ਹਨਾ, ਹੋ ਜੂ।
ਹਾਂ ਜੀ, ਕਰ ਦਾਂਗੇ, ਕਰ ਦਾਂਗੇ।
ਠੀਕ ਆ ਜੀ। ਤੇ ਇੱਕ ਬਾਈ ਕੋਲ ਟਰੈਕਟਰ ਆ, ਟਰੈਕਟਰ ਦਿਖਾਉਣੇ ਆ। ਇਹ ਕਿੰਨਾ ਮਾਡਲ ਆ ਵੀਰੇ?
ਇਹ ਫਾਰਮ ਟਰੈਕ ਦੀ ਪੰਜਾਹ ਛਿਆਨਵੇਂ ਮਾਡਲ ਹੈ ਜੀ।
ਛਿਆਨਵੇਂ ਮਾਡਲ ਆ। ਠੀਕ ਆ ਜੀ ਵੀਰੇ, ਕੰਡੀਸ਼ਨ ਤਾਂ ਵਧੀਆ ਪਈ ਆ, ਰੰਗ ਦਾ ਨਾਲ ਦੀ ਹੋਣਾ।
ਹਾਂ, ਪੰਜਾਬ ਨੰਬਰ ਹੈ ਜੀ। ਸਾਰਾ ਓਰੀਜਨਲ ਹੈ ਜੀ ਟਰੈਕਟਰ ਸਾਰਾ, ਕੋਈ ਕਿਤੇ ਕੋਈ ਕਹਿ ਦੇ ਰੰਬਾਂ ਦਾ, ਮਗਰਾਟਾਂ ਦਾ ਸਾਰਾ ਓਰੀਜਨਲ।
ਆਲੇ ਦਾਲੇ ਦਿਖਾ ਦੇ ਵੀ ਸਾਰਾ। ਹੂੰ, ਨਾ ਰੀਜਨਲ ਆ ਟਰੈਕਟਰ ਤਾਂ ਬਈ। ਠੀਕ ਆ, ਠੀਕ ਆ।
ਦੇਖ ਸਕਦੇ ਹੋ ਮਿੱਤਰੋ, ਛਿਆਨਵੇਂ ਮਾਡਲ ਆ ਟਰੈਕਟਰ, ਬੁਰਸ਼ ਨਹੀਂ।
ਸਟਾਰਟ ਕਰਕੇ ਬਾਈ। ਕਿਤੇ ਰੰਗ ਦਾ ਬੁਰਸ਼ ਨਹੀਂ ਲੱਗਿਆ ਕਿਤੇ ਵੀ। ਆਪਾਂ ਆਉਣ ਜਾਣ ਦਾ ਖਰਚਾ ਲਵਾਂਗੇ ਜੇ ਕੋਈ ਐਂ ਕਹਦੇ ਵੀ ਰੰਗ ਲੱਗਿਆ ਕਿਤੇ।
ਹਾਂ, ਠੀਕ ਆ ਜੀ, ਠੀਕ ਆ, ਠੀਕ ਆ। ਦੇਖ ਸਕਦੇ ਹੋ। ਤੇ ਬਾਕੀ ਇਹਦੀ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ?
ਸਵਾ ਲੱਖ ਰੁਪਈਆ ਮੰਗਦੇ ਜੀ ਇਹਦੇ।
ਇਹਦਾ ਬਾਈ ਕਹਿੰਦਾ ਟਰੈਕਟਰ ਦਾ ਆਪਾਂ ਸਵਾ ਲੱਖ ਰੁਪਈਆ ਮੰਗਦੇ ਆ।
ਸਟਾਰਟ ਕਰ।
ਬਾਕੀ ਸਟਾਰਟ ਕਰਕੇ ਦਿਖਾ ਦੇ ਵੀਰੇ।
ਟਾਇਰ ਵੀ ਦੂਜੀ ਵਾਰੀ ਪਾਏ ਨੇ ਯਾਰ, ਆਪਾਂ ਦੋਨੇ ਹੀ ਟਾਇਰ ਨੇ ਤਕਰੀਬਨ
ਟਾਇਰਾਂ ਦੇ ਮਾਰਦੇ ਜੋ ਵੀ ਮਾੜਾ ਜਿਹਾ ਟਾਇਰ ਦਿਖਾ।
ਗੁੱਡੀਅਰ ਦੇ ਟਾਇਰ
ਗੁੱਡੀਅਰ ਦੇ ਟਾਇਰ ਪਾਏ ਹੋਏ ਨੇ ਸੱਜਣੋ, ਚਾਲੀ ਪੰਤਾਲੀ ਪੈਸੇ ਟਾਇਰ ਨੇ, ਦੇਖ ਸਕਦੇ ਹੋ।
ਚਾਲੀ ਪੰਤਾਲੀ ਪੈਸੇ ਨੇ। ਬੈਟਰੀ ਨਵੀਂ ਧਰਾਈ ਹੈਗੀ।
ਬੈਟਰੀ ਨਵੀਂ ਧਰਾਈ ਹੋਈ ਆ। ਬਾਈ ਕਹਿੰਦਾ ਛਿਆਨਵੇਂ ਮਾਡਲ ਟਰੈਕਟਰ ਆ ਤੇ ਆਪਾਂ ਬਾਈ ਕਹਿੰਦਾ ਸਵਾ ਲੱਖ ਦਾ ਦੇ ਦਾਂਗੇ, ਹਨਾ ਵੀਰੇ?
ਹਾਂ ਜੀ, ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ।
ਸਵਾ ਲੱਖ, ਬਾਕੀ ਮਾਨਤਾਨ ਹੋ ਜੂ ਇਹਦਾ ਵੀ। ਇਹ ਚੋਂ ਵੀ ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਜਿਹੜਾ ਵੀ ਚੈਨਲ ਨੂੰ ਦੇਖ ਕੇ ਆਵੇ ਵੀਰ ਸੱਜਣ, ਮਾਨਤਾਨ ਖੁੱਲਾ ਖੁੱਲਾ ਕਰ ਦਾਂਗੇ, ਮੱਝ ਚੋਂ ਵੀ ਕਰ ਦਾਂਗੇ, ਟਰੈਕਟਰ ਚੋਂ ਵੀ ਕਰ ਦਾਂਗੇ। ਵੀਰੇ, ਆਪਣਾ ਮੋਬਾਈਲ ਨੰਬਰ ਬੋਲਿਓ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਉਨਾਹਠ ਤੀਹ ਅੱਠ ਸੌ ਸਤੱਤਰ।
ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਪੰਜ ਸੌ ਉਨਾਹਠ ਜੀ ਤੀਹ ਅੱਠ ਸੌ ਸਤੱਤਰ।
ਠੀਕ ਹੈ ਜੀ ਵੀਰੇ, ਪਿੰਡ ਸੰਘਰੇੜੀ ਬਾਈ ਦਾ ਤੇ ਜ਼ਿਲ੍ਹਾ ਸੰਗਰੂਰ।
ਹਾਂ ਜੀ।
ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।